ਆਪਾਂ ਆਲਾ ਦੁਆਲਾ ਦੇਖ ਲਈਏ, ਘਰਾਂ 'ਚ ਦੇਖ ਲਈਏ, ਜਿਹੜੇ ਬੱਚੇ ਆ ਉਹਨਾਂ ਨੂੰ ਸ਼ੁਰੂ ਤੋਂ ਹੀ ਆਰਟੀਫਿਸ਼ੀਅਲ ਪ੍ਰੋਡਕਟ ਜਿਵੇਂ ਕਿ ਜੂਸ ਹੋ ਗਿਆ, ਹੈ ਨਾ ਜੀ, ਬੋਤਲਬੰਦ ਪ੍ਰੋਡਕਟ ਆਉਂਦੇ ਨੇ ਬਹੁਤ ਜ਼ਿਆਦਾ, ਜੂਸ ਹੋ ਗਿਆ, ਕੋਲਡ ਡਰਿੰਕਸ ਹੋ ਗਈਆਂ, ਉਹ ਪਿਲਾਈਆਂ ਜਾ ਰਹੀਆਂ ਨੇ। ਬਟ ਉਹ ਆਪਾਂ ਨੂੰ ਠੰਡਕ ਨਹੀਂ ਦਿੰਦੀਆਂ, ਉਹ ਉਲਟਾ ਨੁਕਸਾਨ ਕਰਦੀਆਂ ਨੇ। ਜਦੋਂ ਆਪਾਂ ਇਹਨੂੰ ਰਗੜਦੇ ਹਾਂ, ਇਹਦੇ 'ਚ ਆਪਾਂ ਖਸਖਸ, ਬਦਾਮ, ਕਾਲੀ ਮਿਰਚ, ਹਰੀ ਇਲਾਇਚੀ ਅਤੇ ਮਗਜ, ਸੌਂਫ ਅਤੇ ਗੁਲਾਬ ਦੇ ਪੱਤੇ ਵੀ ਪਾਉਂਦੇ ਹਾਂ, ਜਿਹਦੇ ਨਾਲ ਆਪਣੀ ਸਿਹਤ ਨੂੰ ਫਾਇਦਾ ਹੀ ਫਾਇਦਾ।
ਸਰੀਰ ਦੀਆਂ ਕਮਜ਼ੋਰੀਆਂ ਵੀ, ਜਿਵੇਂ ਕਿ ਇਹ ਤੁਸੀਂ ਬਦਾਮ ਪਾਉਂਦੇ ਹੋ, ਕਾਜੂ ਪਾਉਂਦੇ ਹੋ, ਪਿਸਤਾ ਪਾਉਂਦੇ ਹੋ, ਕੀ ਕੀ ਜਿਹੜੇ ਲਾ ਲਓ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ?
ਇਹਦੇ ਨਾਲ ਬਿਮਾਰੀਆਂ ਜਿਵੇਂ ਕਿ ਆਪਾਂ ਕਹਿੰਦੇ ਹਾਂ ਅੱਜ ਕੱਲ੍ਹ ਲੋਕਾਂ ਨੂੰ ਮਾਈਗ੍ਰੇਨ ਦੇ ਇਸ਼ੂਸ ਬਹੁਤ ਨੇ, ਲੋਕਾਂ ਨੂੰ ਪੇਟ ਤੋਂ ਲੈ ਕੇ ਹੁਣ ਤੱਕ, ਪੇਟ ਤੋਂ ਯਾਨੀ ਕਿ ਆਪਣਾ ਮੋਢਾ ਜਿਹੜਾ ਆਪਾਂ ਜੜ ਕਹਿ ਦਈਏ ਪੇਟ ਆ ਬੰਦੇ ਦੀ।
ਕੁਝ ਲੋਕ ਐਂ ਵੀ ਡਰਦੇ ਨੇ ਕਿ ਪਤਾ ਨਹੀਂ ਇਹ ਨਿਹੰਗ ਸਿੰਘ ਨੇ ਪਤਾ ਨਹੀਂ ਭੰਗ ਪਾ ਕੇ ਬਣਾ ਰਹੇ ਨੇ, ਇਦਾਂ ਦਾ ਵੀ ਕੁਝ?
ਦੇਖੋ ਜੀ, ਇਹ ਨੈਗੇਟਿਵਿਟੀ ਹੈ ਲੋਕਾਂ ਦੀ, ਇਹ ਤਾਂ ਆਪਣੀ ਥਿੰਕਿੰਗ ਆ ਗਈ ਕਿ ਇਹ ਸੁੱਖਾ ਬੰਦ ਬਦਨਾਮ ਕੀਤਾ ਜਾ ਰਿਹਾ ਹਰ ਇੱਕ ਪੱਖ ਨੂੰ। ਆਪਾਂ ਚੰਗੇ ਪੱਖ ਨੂੰ ਵੀ ਅੱਜ ਕੱਲ੍ਹ ਮਾੜਾ ਦੇਖ ਰਹੇ ਹਾਂ। ਸਮਾਜ ਦੀ ਇਹ ਹੁਣ ਦ੍ਰਿਸ਼ਟੀ ਹੋ ਗਈ ਕਿ ਉਹਨੇ ਚੰਗਾ ਹੋ ਰਿਹਾ ਤਾਂ ਉਹਨੂੰ ਮਾੜਾ ਕਹਿਣਾ ਹੀ ਕਹਿਣਾ।
ਤੇ ਸ਼ਰਦਈ ਦਾ ਇੱਕ ਟ੍ਰੈਂਡ ਜਿਹਾ ਹੋ ਗਿਆ, ਜਿਵੇਂ ਸਾਰੀਆਂ ਥਾਵਾਂ ਤੇ ਲੱਗਣ ਲੱਗ ਗਿਆ। ਕਿਵੇਂ ਸੋਚਿਆ ਇਹ ਜਿਹੜੀ ਤੁਸੀਂ ਵੀ ਸੋਚਿਆ ਕਿ ਕਿਵੇਂ ਜਿਹੜੀ ਸ਼ਰਦਈ ਦੇ ਲੱਗਣੀ ਚਾਹੀਦੀ ਹੈ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਅੱਤ ਦੀ ਗਰਮੀ ਤੋਂ ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੇ ਜੂਸ ਪੀਣ ਲਈ ਲੋਕ ਜੂਸ ਪੀਂਦੇ ਨੇ, ਪਰ ਉਹ ਜੂਸਾਂ ਦਾ ਨੁਕਸਾਨ ਵੀ ਨੇ। ਤੇ ਪਰ ਅੱਜ ਨਿਹੰਗ ਸਿੰਘ ਫੌਜਾਂ ਵੱਲੋਂ ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਬਦਾਮ ਤੇ ਹੋਰ ਕਾਜੂ, ਪਿਸਤਾ ਤੇ ਹੋਰ ਚੀਜ਼ਾਂ ਪਾ ਕੇ ਸ਼ਰਦਈ ਬਣਾਈ ਜਾ ਰਹੀ ਹੈ। ਤੇ ਗੱਲਬਾਤ ਕਰਾਂਗੇ ਅਸੀਂ ਨਿਹੰਗ ਸਿੰਘ ਨੇ ਜੋ ਲੋਕਾਂ ਦੀ ਸਿਹਤ ਵੱਲ ਵੀ ਧਿਆਨ ਦੇ ਰਹੇ ਨੇ। ਗੱਲਬਾਤ ਕਰਦੇ ਹਾਂ ਸਤਨਾਮ ਸਿੰਘ ਨੇ, ਨਿਹੰਗ ਸਿੰਘ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਦਾ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਗੱਲ ਕਰੀਏ ਸ਼ਰਦਈ, ਅੱਜ ਜਿੱਥੇ ਗਰਮੀ ਦੇ ਬਚਾਉਣ ਲਈ ਸ਼ਰਦਈ ਦਾ ਜਿਹੜਾ ਕਿ ਤੁਸੀਂ ਉਪਰਾਲਾ ਕਰ ਰਹੇ ਹੋ, ਕਿਵੇਂ ਦੇਖਦੇ ਹੋ?
ਇਹਦਾ ਮੇਨ ਕਾਰਨ ਇਹ ਸੀਗਾ ਜੀ, ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਆਪਾਂ ਆਲਾ ਦੁਆਲਾ ਦੇਖ ਲਈਏ, ਘਰਾਂ 'ਚ ਦੇਖ ਲਈਏ, ਜਿਹੜੇ ਬੱਚੇ ਆ ਉਹਨਾਂ ਨੂੰ ਸ਼ੁਰੂ ਤੋਂ ਹੀ ਆਰਟੀਫਿਸ਼ੀਅਲ ਪ੍ਰੋਡਕਟ ਜਿਵੇਂ ਕਿ ਜੂਸ ਹੋ ਗਿਆ, ਹੈ ਨਾ ਜੀ, ਬੋਤਲਬੰਦ ਪ੍ਰੋਡਕਟ ਆਉਂਦੇ ਨੇ ਬਹੁਤ ਜ਼ਿਆਦਾ, ਜੂਸ ਹੋ ਗਿਆ, ਕੋਲਡ ਡਰਿੰਕਸ ਹੋ ਗਈਆਂ, ਉਹ ਪਿਲਾਈਆਂ ਜਾ ਰਹੀਆਂ ਨੇ। ਬਟ ਉਹ ਆਪਾਂ ਨੂੰ ਠੰਡਕ ਨਹੀਂ ਦਿੰਦੀਆਂ, ਉਹ ਉਲਟਾ ਨੁਕਸਾਨ ਕਰਦੀਆਂ ਨੇ, ਕਿਉਂਕਿ ਉਹ ਆਰਟੀਫਿਸ਼ੀਅਲ ਆ, ਉਹਦੇ 'ਚ ਕੁਛ ਵੀ ਆਪਣੇ ਉਹ ਨਹੀਂ ਹੈਗਾ, ਨਾ ਨਿਊਟ੍ਰੀਸ਼ਨ ਨੇ, ਨਾ ਉਹ 'ਚ ਪ੍ਰੋਟੀਨ ਆ, ਕੁਛ ਨਹੀਂ ਹੈਗਾ, ਜੋ ਕਿ ਆਪਣੇ ਟੋਟਲੀ ਸਿਹਤ ਲਈ ਉਹ ਨੁਕਸਾਨਦਾਇਕ ਆ।
ਹਾਂ, ਕਈ ਪੁਰਾਣੀਆਂ ਵੀ ਜਿਵੇਂ ਹੁੰਦੇ ਨੇ ਨਾ, ਕਈ ਕਈ Video ਵਾਇਰਲ ਹੁੰਦੀਆਂ ਨੇ ਕਿ ਉਹਦੇ ਵਿੱਚ ਕੁਝ ਜੰਮਿਆ ਸੀ, ਕੁਝ ਨਿਕਲਿਆ ਵਿੱਚੋਂ, ਉਹ ਵੀ ਨੁਕਸਾਨਦਾਇਕ।
ਦੇਖੋ ਜੀ, ਜਿਹੜੀ ਕੁਦਰਤੀ ਚੀਜ਼ ਹੋਊਗੀ, ਹੈ ਨਾ ਜੀ, ਆਪਾਂ ਨਾਲ ਦੀ ਨਾਲ ਬਣਾਉਂਦੇ ਹਾਂ, ਛਕਦੇ ਹਾਂ, ਉਹ ਬੈਨੀਫਿਟ ਹੋਊਗੀ, ਉਹਦੇ ਆਪਾਂ ਨੂੰ ਤੱਤ ਨਾਲ ਦੀ ਨਾਲ ਮਿਲਦੇ ਨੇ।
ਹੂੰ
ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਪੁਰਾਣੇ ਸਮੇਂ ਬਜ਼ੁਰਗ ਕਹਿੰਦੇ ਕੱਚਾ ਦੁੱਧ ਪੀਣਾ, ਨਾਲ ਦੀ ਨਾਲ ਪੀਓ ਤਾਂ ਬੈਟਰ ਆ।
ਹੂੰ ਹੂੰ
ਅਤੇ ਅੱਜ ਕੱਲ੍ਹ ਉਹੀ ਦੁੱਧ 4-4 5-5 ਦਿਨ ਫਰਿੱਜਾਂ 'ਚ ਪਿਆ ਰਹਿੰਦਾ, ਫਿਰ ਪੈਕਟਾਂ 'ਚ ਆਉਂਦਾ, ਤਾਂ ਆ ਕੇ ਆਪਣੇ ਕੋਲ 15-20 ਦਿਨਾਂ ਬਾਅਦ ਆਉਂਦਾ।
ਹੂੰ
ਉਹ ਤਾਂ ਨੁਕਸਾਨ ਕਰੂਗਾ ਹੀ, ਉਹ 'ਚ ਬੈਕਟੀਰੀਆ ਬਣਨਗੇ ਜੋ ਆਪਣੇ ਸਿਹਤ ਨੂੰ ਨੁਕਸਾਨ ਕਰਨਗੇ ਹੀ। ਪਰ ਜਿਹੜਾ ਆਪਾਂ ਹੁਣ ਗੱਲ ਕਰੀਏ ਸ਼ਰਦਈ ਦੀ, ਇਹਦੇ ਵਿੱਚ ਆਪਾਂ ਰਗੜਨਾ ਅਤੇ ਨਾਲ ਦੀ ਨਾਲ ਪੀ ਲੈਣਾ। ਇਹ 'ਚ ਆਪਾਂ ਨੂੰ ਪ੍ਰੋਡਕਟ ਆ ਜਿਹੜਾ ਇਹ ਬਹੁਤ ਹੀ ਲਾਹੇਵੰਦ ਆਪਣੀ ਸਿਹਤ ਲਈ।
ਹੂੰ
ਅਤੇ ਜਦੋਂ ਆਪਾਂ ਇਹਨੂੰ ਰਗੜਦੇ ਹਾਂ, ਇਹਦੇ 'ਚ ਆਪਾਂ ਖਸਖਸ, ਬਦਾਮ, ਕਾਲੀ ਮਿਰਚ, ਹਰੀ ਇਲਾਇਚੀ ਅਤੇ ਮਗਜ਼, ਸੌਂਫ ਅਤੇ ਗੁਲਾਬ ਦੇ ਪੱਤੇ ਵੀ ਪਾਉਂਦੇ ਹਾਂ, ਜਿਹਦੇ ਨਾਲ ਆਪਣੀ ਸਿਹਤ ਨੂੰ ਫਾਇਦਾ ਹੀ ਫਾਇਦਾ।
ਹੂੰ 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 ਨਾਲੇ ਕਹਿੰਦੇ ਜਿਹਦੇ ਜਿਹਦੇ 'ਚ ਆਪਾਂ ਰਗੜਦੇ ਆ ਉਹਨੂੰ ਕੀ ਕਿਹਾ ਜਾਂਦਾ, ਜਾਂ ਉੱਪਰ ਇੱਕ ਹੋਰ ਡੰਡਾ ਹੁਣ ਸੁਨਹਿਰਾ ਕੀ ਆ?
ਸਲੋਤਰ ਹੁੰਦਾ, ਸੁਨਹਿਰਾ ਹੁੰਦਾ ਜੀ। ਸੁਨਹਿਰਾ ਆਪਾਂ ਆਮ ਲੋਕਾਂ ਦੀ ਭਾਸ਼ਾ ਨੂੰ ਕੁੰਡੀ ਕਹਿ ਸਕਦੇ ਹਾਂ, ਜਿਹੜਾ ਸਲੋਤਰ ਆ ਆਪਾਂ ਉਹਨੂੰ ਸੋਟਾ ਕਹਿ ਸਕਦੇ ਹਾਂ ਜੀ। ਸਾਡੇ ਨਿਹੰਗ ਸਿੰਘਾਂ ਦੇ ਬੋਲੇ 'ਚ ਸਲੋਤਰ ਸੁਨਹਿਰਾ ਕਿਹਾ ਜਾਂਦਾ।
ਅੱਛਾ, ਸੋ ਇਹ ਜਿਹੜੇ ਇਹ ਵੀ ਕਹਿੰਦੇ ਨੇ ਜਦੋਂ ਜਦੋਂ ਆਪਾਂ ਕੁੰਡੇ ਦੇ ਵਿੱਚ ਕੋਈ ਚੀਜ਼ ਰਗੜਦੇ ਆ, ਉਹ ਜ਼ਿਆਦਾ ਠੰਡਕ ਦਿੰਦੀ ਹੈ ਸਰੀਰ ਨੂੰ।
ਉਹਦਾ ਦੇਖੋ ਜੀ, ਇੱਕ ਚੀਜ਼ ਨੂੰ ਆਪਾਂ ਮਿਕਸੀ 'ਚ ਜਾਂ ਕੋਈ ਇਲੈਕਟ੍ਰੋਨਿਕ ਚੀਜ਼ ਦੇ 'ਚ ਰਗੜ ਰਹੇ ਹਾਂ, ਉਹਨੂੰ ਆਪਾਂ ਇੰਨੇ ਕੁ ਜ਼ਿਆਦਾ ਸਪੀਡ ਦੇ ਉੱਪਰ ਰਗੜ ਦਿੰਦੇ ਹਾਂ ਕਿ ਜਿਹੜੇ ਉਹਦੇ ਤੱਤ ਆ ਮਰ ਜਾਂਦੇ ਆ, ਜਿਹੜੇ ਉਹਦੇ ਅੰਦਰਲੇ ਗੁਣ ਹੁੰਦੇ ਨੇ ਉਹ ਗਰਮ ਹੋ ਜਾਂਦੇ ਨੇ, ਤਾਂ ਉਹ ਆਪਾਂ ਨੂੰ ਉਹਨੇ ਠੰਡਕ ਨਹੀਂ ਦੇਣੀ, ਉਹਦੇ ਤੱਤ ਮਰ ਜਾਂਦੇ ਨੇ, ਉਹਦਾ ਟੇਸਟ ਵੀ ਚੇਂਜ ਹੋਊਗਾ। ਹੁਣ ਆਪਾਂ ਸਲੋਤਰ ਸੁਨਹਿਰੇ 'ਚ ਰਗੜਨਾ, ਆਪਾਂ ਆਰਾਮ ਨਾਲ ਰਗੜਨਾ, ਪੂਰੀ ਸਹਿਜਤਾ ਨਾਲ, ਨਿਮਰਤਾ ਨਾਲ, ਉਹਦਾ ਬੈਨੀਫਿਟ ਹੀ ਹੋਊਗਾ ਆਪਾਂ ਨੂੰ।
ਸਰੀਰ ਦੀਆਂ ਕਮਜ਼ੋਰੀਆਂ ਵੀ, ਜਿਵੇਂ ਕਿ ਇਹ ਤੁਸੀਂ ਬਦਾਮ ਪਾਉਂਦੇ ਹੋ, ਕਾਜੂ ਪਾਉਂਦੇ ਹੋ, ਪਿਸਤਾ ਪਾਉਂਦੇ ਹੋ, ਕੀ ਕੀ ਜਿਹੜੇ ਲਾ ਲਾ ਲਓ ਬਿਮਾਰੀਆਂ ਵੀ ਦੂਰ ਹੁੰਦੀਆਂ ਇਹਦੇ ਨਾਲ?
ਇਹਦੇ ਨਾਲ ਬਿਮਾਰੀਆਂ ਜਿਵੇਂ ਕਿ ਆਪਾਂ ਕਹਿੰਦੇ ਹਾਂ ਅੱਜ ਕੱਲ੍ਹ ਲੋਕਾਂ ਨੂੰ ਮਾਈਗ੍ਰੇਨ ਦੇ ਇਸ਼ੂਸ ਬਹੁਤ ਨੇ, ਲੋਕਾਂ ਨੂੰ ਪੇਟ ਤੋਂ ਲੈ ਕੇ ਹੁਣ ਤੱਕ, ਪੇਟ ਤੋਂ ਯਾਨੀ ਕਿ ਆਪਣਾ ਮੋਢਾ ਜਿਹੜਾ ਆਪਾਂ ਜੜ ਕੇ ਦਈਏ ਪੇਟ ਆ ਬੰਦੇ ਦੀ, ਇੱਥੇ ਹੀ ਬਿਮਾਰੀਆਂ ਸ਼ੁਰੂ ਹੋਣੀਆਂ, ਇੱਥੇ ਹੀ ਖਤਮ ਹੋਣੀਆਂ।
ਹੂੰ
ਜਦੋਂ ਆਪਾਂ ਕੁਛ ਵੀ ਹੈਲਥੀ ਨਹੀਂ ਖਾਵਾਂਗੇ ਜਾਂ ਪੀਵਾਂਗੇ ਨਹੀਂ ਤਾਂ ਉਹ ਆਪਾਂ ਬਿਮਾਰ ਹੋਵਾਂਗੇ, ਠੀਕ ਹੈ ਕਿ ਨਹੀਂ ਜੀ?
ਹੂੰ
ਆਪਾਂ ਕਹਿ ਦਈਏ ਵੀ ਆਪਾਂ ਬਦਾਮ ਖਾਧਾ, ਉਹਨੂੰ ਖਾ ਕੇ ਨਹੀਂ, ਜੇ ਆਪਾਂ ਉਹਨੂੰ ਰਗੜ ਕੇ ਲੈਂਦੇ ਤਾਂ ਉਹਦਾ ਜਿਹੜਾ ਬੈਨੀਫਿਟ ਆ ਦੁੱਗਣਾ ਹੋ ਜਾਂਦਾ। ਇਸੇ ਤਰ੍ਹਾਂ ਖਸਖਸ ਆ, ਆਪਾਂ ਉਹਨੂੰ ਨਹੀਂ ਚੱਥ ਸਕਦੇ, ਡਾਇਰੈਕਟ ਜਾਂਦਾ ਅਤੇ ਨਹੀਂ ਪਚਦਾ ਅੰਦਰ ਆਪਣੇ, ਆਪਾਂ ਉਹਨੂੰ ਰਗੜ ਕੇ ਲੈਂਦੇ ਹਾਂ ਤਾਂ ਉਹ ਆਪਣੇ ਜਿਹੜੇ ਦਿਮਾਗ ਦੀਆਂ ਕੋਈ ਵੀ ਕਮਜ਼ੋਰੀਆਂ ਨੇ ਸਾਰੀਆਂ ਦੂਰ ਕਰ ਦਿੰਦਾ ਜੀ।
ਮਾਨਸਿਕ ਪਰੇਸ਼ਾਨੀਆਂ ਵੀ ਦੂਰ ਕਰਦੇ ਇਹਦੇ ਨਾਲ,
ਮਾਨਸਿਕ ਦਿਮਾਗੀ ਤੌਰ 'ਤੇ ਜਿੰਨੇ ਵੀ ਹੈਗੇ ਇਸ਼ੂਜ਼ ਨੇ ਉਹ ਸਾਰੇ ਉਹ ਸੋਲਵ ਕਰਦਾ।
ਮਜ਼ਬੂਤ। ਤੇ ਇਹ ਜੇ ਆਪਾਂ ਗੱਲ ਕਰੀਏ ਇਹਦੀ, ਕੁਝ ਲੋਕ ਐਂ ਵੀ ਡਰਦੇ ਨੇ ਕਿ ਪਤਾ ਨਹੀਂ ਨਿਹੰਗ ਸਿੰਘ ਨੇ ਪਤਾ ਨਹੀਂ ਭੰਗ ਪਾ ਕੇ ਬਣਾ ਰਹੇ ਨੇ, ਇਦਾਂ ਦਾ ਵੀ ਕੁਛ?
ਦੇਖੋ ਜੀ, ਇਹ ਨੈਗੇਟਿਵਿਟੀ ਹੈ ਲੋਕਾਂ ਦੀ, ਠੀਕ ਹੈ ਕਿ ਨਹੀਂ? ਨੈਗੇਟਿਵਿਟੀ ਇੱਦਾਂ ਹੈ, ਹੁਣ ਆਪਾਂ ਕਹਿ ਦਈਏ ਵੀ ਹੁਣ ਇਹ ਰਗੜ ਰਹੇ ਨੇ, ਤੁਹਾਡੇ ਸਾਹਮਣੇ ਤੁਸੀਂ Video ਬਣਾਈ, ਆਪਾਂ ਕੁਛ ਗਲਤ ਨਹੀਂ ਪਾਇਆ। ਇਹ ਤਾਂ ਆਪਣੀ ਥਿੰਕਿੰਗ ਆ ਗਈ ਕਿ ਇਹ ਸੁੱਖਾ ਬੰਦ ਬਦਨਾਮ ਕੀਤਾ ਜਾ ਰਿਹਾ। ਹਰ ਇੱਕ ਪੱਖ ਨੂੰ ਆਪਾਂ ਚੰਗੇ ਪੱਖ ਨੂੰ ਵੀ ਅੱਜ ਕੱਲ੍ਹ ਮਾੜਾ ਦੇਖ ਰਹੇ ਹਾਂ। ਸਮਾਜ ਦੀ ਇਹ ਹੁਣ ਦ੍ਰਿਸ਼ਟੀ ਹੋ ਗਈ ਕਿ ਉਹਨੇ ਚੰਗਾ ਹੋ ਰਿਹਾ ਤਾਂ ਉਹਨੂੰ ਮਾੜਾ ਕਹਿਣਾ ਹੀ ਕਹਿਣਾ।
ਤੇ ਹੁਣ ਆਪਾਂ ਇਹਦੀ ਗੱਲ ਕਰੀਏ, ਇਹਦੇ 'ਚ ਕੀ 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 ਆਈਟਮਾਂ ਜਿਹੜੀਆਂ ਤੁਸੀਂ ਪਾਉਂਦੇ ਹੋ, ਹੋਰ ਜਿਹੜੀਆਂ ਚੀਜ਼ਾਂ?
ਦੇਖੋ ਜੀ, ਜੋ ਤਾਂ ਆਪਾਂ ਪੁਰਾਣੇ ਸਮੇਂ 'ਚ ਦੇਖੀਏ, ਜਦੋਂ ਗੁਰੂ ਮਹਾਰਾਜ ਜੀ ਛੇਵੇਂ ਪਾਤਸ਼ਾਹ ਜੀ ਦੇ ਸਮੇਂ, ਹਰਗੋਬਿੰਦ ਸਾਹਿਬ ਜੀ ਦੇ ਸਮੇਂ ਮੱਲ ਅਖਾੜਿਆਂ ਦੀ ਸ਼ੁਰੂਆਤ ਹੋਈ ਸੀ, ਜਿਹਦੇ ਵਿੱਚ ਬਾਬਾ ਬੁੱਢਾ ਜੀ ਅਤੇ ਹੋਰ ਜਿਹੜੇ ਬਾਬਾ ਬੁੱਢਾ ਜੀ ਦੇ ਕਹਿਣ 'ਤੇ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਉਪਰਾਲਾ ਕਰਿਆ ਸੀ ਸ਼ੁਰੂ, ਤਾਂ ਜੋ ਜਿਹੜੇ ਸਾਡੇ ਸਿੰਘ ਸੂਰਮੇ ਸੀਗੇ ਬਲੀ ਵੀ ਹੋਣਗੇ, ਉਹਨਾਂ ਨੂੰ ਅਭਿਆਸ ਕਰਾਇਆ ਜਾਊਗਾ ਸ਼ਸਤਰਾਂ ਦਾ, ਪਰ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਸਰੀਰਕ ਜਿਹੜੀ ਕਮਜ਼ੋਰੀ ਸੀ ਉਹਨੂੰ ਵੀ ਦੂਰ ਕਰਨਾ ਸੀ।
ਹੂੰ
ਉਦੋਂ ਤੋਂ ਹੀ ਇਹ ਸ਼ੁਰੂ ਹੋਇਆ।
ਇਹਦੇ ਇੱਕ ਨਾ ਗੋਲ ਜਿਹਾ ਨੁਗਦਾ ਜਿਹਾ ਬਣਾਉਂਦੇ ਨੇ, ਉਹ ਕੀ ਕਿਹਾ ਜਾਂਦਾ, ਉਹ ਕੀ ਕਰਦੇ ਨੇ, ਉਹ ਕੀ ਪਰੰਪਰਾ ਨੇ ਵੈਸੇ ਉਹ?
ਉਹਨੂੰ ਨੁਗਦਾ ਹੀ ਕਹਿੰਦੇ ਨੇ ਜੀ। ਉਹ ਜਦੋਂ ਆਪਾਂ ਰਗੜ ਲੈਂਦੇ ਹਾਂ, ਇਹਦੇ ਵਿੱਚੋਂ ਆਪਾਂ ਅਰਕ ਕੱਢ ਲਿਆ ਇਹਨਾਂ ਦਾ, ਰਗੜ ਕੇ ਆਪਾਂ ਅਰਕ ਕੱਢ ਲੈਂਦੇ ਹਾਂ ਤਾਂ ਉਹ ਵੇਸਟ ਹੋ ਗਿਆ ਇੱਕ ਤਰ੍ਹਾਂ ਦਾ।
ਜੀ। ਹਾਂ,
ਉਹ ਆਪਾਂ ਕਿਸੇ ਪਸ਼ੂ ਨੂੰ ਪਾ ਦਿੰਦੇ ਹਾਂ, ਜਿਵੇਂ ਕਿ ਗਾਂ, ਮੱਝ, ਘੋੜਾ ਹੋ ਗਿਆ, ਜਿਹਦੇ ਨਾਲ ਉਹਨਾਂ ਦਾ ਬੈਨੀਫਿਟ ਹੋ ਜਾਂਦਾ।
ਕੋਈ ਅਰਦਾਸ ਵੀ ਕੀਤੀ ਜਾਂਦੀ ਹੈ ਜਿਵੇਂ ਬਣਾਉਣ ਤੋਂ ਬਾਅਦ ਕਿੱਦਾਂ ਦੀ?
ਅਰਦਾਸ ਤਾਂ ਇੱਦਾਂ ਹੀ ਜਦੋਂ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਪਹਿਲਾਂ ਹੀ ਕਰਦੇ ਹਾਂ ਨਾ ਜੀ, ਛਕਾਉਣ ਤੋਂ। ਅੰਮ੍ਰਿਤ ਵੇਲੀ ਹੋ ਗਿਆ। ਵੈਸੇ ਜ਼ਿਆਦਾਤਰ ਅਰਦਾਸ ਸ਼ਰਬਤੀਆਂ ਦੀ ਘੱਟ, ਜਿਹੜੇ ਨਿਹੰਗ ਸਿੰਘ ਹੁੰਦੇ ਨੇ ਸ਼ਹੀਦੀ ਦੇਗਾਂ ਦੀ ਜ਼ਿਆਦਾ ਕਰਦੇ ਨੇ, ਪਰ ਉਹ ਮਹਾਰਾਜ ਦੀ ਹਜ਼ੂਰੀ 'ਚ ਆਪਾਂ ਵੇਚ ਨਹੀਂ ਸਕਦੇ।
ਹੂੰ ਹੂੰ
ਉਹ ਨਹੀਂ ਹੈਗਾ ਵੇਚਣ ਵਾਲਾ, ਗਲਤ ਕੰਮ ਹੈਗਾ ਉਹਦਾ, ਕਿਉਂਕਿ ਮਹਾਰਾਜ ਨੇ ਉਹਨੂੰ ਪ੍ਰਸ਼ਾਦ ਬਹੁਤ ਵੱਡਾ ਕਿਹਾ ਗਿਆ।
ਹੂੰ ਇਹ ਇੱਕ ਸ਼ਰਦਈ ਦਾ ਇੱਕ ਟ੍ਰੈਂਡ ਜਿਹਾ ਹੋ ਗਿਆ, ਜਿਵੇਂ ਸਾਰੀਆਂ ਥਾਵਾਂ ਤੇ ਲੱਗਣ ਲੱਗ ਗਿਆ। ਕਿਵੇਂ ਸੋਚਿਆ ਇਹ ਜਿਹੜੀ ਤੁਸੀਂ ਵੀ ਸੋਚਿਆ ਕਿ ਕਿਵੇਂ ਜਿਹੜੀ ਸ਼ਰਦਈ ਦੇ ਲੱਗਣੀ ਚਾਹੀਦੀ ਹੈ?
ਦੇਖੋ ਜੀ, ਜੇ ਆਪਾਂ ਚੰਗੇ ਪੱਖ ਨੂੰ ਕਹੀਏ, ਇੱਕ ਆਪਣੀ ਹੁਣ ਅੱਜ ਕੱਲ੍ਹ ਸਮਾਜ ਦੇ ਵਿੱਚ ਬੜਾ ਗਲਤ ਦ੍ਰਿਸ਼ਟੀਕੋਣ ਸੀਗਾ, ਗਲਤ ਨਿਗਾਹ ਨਾਲ ਦੇਖ ਰਹੇ ਸੀ ਨਿਹੰਗ ਸਿੰਘਾਂ ਨੂੰ ਕਿ ਇਹ ਵਿਹਲੇ ਨੇ ਫਲਾਣਾ, ਪਰ ਨਿਹੰਗ ਸਿੰਘ ਸਾਰੇ ਹੀ ਵਿਹਲੇ ਨਹੀਂ ਹੈਗੇ, ਕੰਮ ਕਰਦੇ ਨੇ।
ਹੂੰ ਹੂੰ ਹੂੰ
ਜਿਹੜੇ ਵਿਹਲੇ ਸੀਗੇ ਉਹਨਾਂ ਨੇ ਗੁਰੂ ਘਰਾਂ ਦੇ ਵਿੱਚ ਸੇਵਾ ਕਰਦੇ ਸੀਗੇ।
ਕਿਰਤ ਕਰਦੇ ਨੇ ਆਪਣੀ ਕਿਰਤ।
ਜਿਸ ਟਾਈਮ ਲੋਕ ਕਹਿੰਦੇ ਨੇ ਅਸੀਂ 4 ਵਜੇ ਉੱਠਦੇ ਹਾਂ, ਉਹ ਟਾਈਮ ਨਿਹੰਗ ਸਿੰਘ ਸੁੱਤੇ ਪਏ ਨੇ, ਪਰ ਜਿਹੜਾ ਅੰਮ੍ਰਿਤ ਵੇਲਾ ਇਹਨਾਂ ਨੇ ਸੰਭਾਲਿਆ ਹੁੰਦਾ ਉਹ ਕੋਈ ਨਹੀਂ ਦੇਖਦਾ ਜੀ।
ਲੋਕਾਂ ਨੂੰ ਤਾਂ ਇਹ ਪੀਣ ਵਾਸਤੇ ਕੁਝ ਅਪੀਲ ਕਰਨਾ ਚਾਹੁੰਦੇ ਹੋ ਕਿ ਇਹ ਪੀਣੀ ਚਾਹੀਦੀ ਹੈ, ਸਿਹਤ ਲਈ ਕਿੰਨੀ ਫਾਇਦੇਮੰਦ?
ਦੇਖੋ ਜੀ, ਜਿਹੜਾ ਵੀ ਬੰਦਾ ਛਕੂਗਾ ਉਹ 5-10 ਦਿਨ ਛਕ ਕੇ ਦੇਖਿਓ, ਉਹ ਤੋਂ ਬਾਅਦ ਉਹਨਾਂ ਨੂੰ ਆਪਣੇ ਆਪ ਰਿਜ਼ਲਟ ਦਿਖਣਗੇ। ਸਾਡੇ ਕੋਲ ਇੱਥੇ ਰੂਟੀਨ ਆਪਣੇ ਭਰਾਵਾਂ ਨੇ ਲਗਾਈ ਹੋਈ ਆ ਇਹ ਨਾ ਜੀ, ਅਤੇ ਆਪਾਂ ਵੀ ਆਉਂਦੇ ਹਾਂ ਰੋਜ਼ ਬਿਨ ਆ ਕੇ ਛਕਦੇ ਹਾਂ। ਅਤੇ ਜਿਹੜੇ ਵੀ ਆਉਂਦੇ ਨੇ ਬਜ਼ੁਰਗ ਕੀ ਸਾਰੇ, ਉਹਨਾਂ ਕੋਲੋਂ ਸ਼ਾਮ ਨੂੰ ਵੀ ਅਸੀਂ ਪੁੱਛਿਆ ਕਈ ਵਾਰੀ, ਕੋਈ ਕਹਿੰਦਾ ਅਸੀਂ ਤੁਰ ਕੇ ਆਉਂਦੇ ਹਾਂ, ਨਾਲੇ ਸੈਰ ਹੋ ਜਾਂਦੀ ਆ, ਮੈਂ ਤਾਂ ਤੁਰਿਆ ਨਹੀਂ ਸੀ ਜਾਂਦਾ, ਮੇਰੇ ਗੋਡੇ ਦੁਖਦੇ ਸੀ, ਮੇਰਾ ਸਿਰ ਦੁਖਦਾ ਸੀ, ਮੈਨੂੰ ਨੀਂਦ ਨਹੀਂ ਸੀ ਆਉਂਦੀ। ਉਹਨਾਂ ਦੇ ਸਾਰੀ ਸਰੀਰਕ ਕਮਜ਼ੋਰੀ ਦੂਰ ਹੋਈ ਆ, ਉਲਟਾ ਉਹ ਆਪਣੇ ਆਪ ਨੂੰ ਹੈਲਥੀ ਅਤੇ ਐਕਟਿਵ ਫੀਲ ਕਰ ਰਹੇ ਨੇ।
ਇਹ ਸਨ ਸਤਨਾਮ ਸਿੰਘ ਨਿਹੰਗ ਸਿੰਘ, ਜਿਨ੍ਹਾਂ ਨੇ ਕਿਹਾ ਹੈ ਕਿ ਜੇਕਰ ਤੁਸੀਂ ਵੀ ਤੰਦਰੁਸਤ ਹੋਣਾ ਹੈ ਤਾਂ ਸ਼ਰਦਾਈ ਦਾ ਸੇਵਨ ਰੋਜ਼ ਇੱਕ ਵਾਰੀ ਕਰੋ, ਜਿਸ ਨਾਲ ਜਿੱਥੇ ਕਿ ਅੱਜ ਦੇ ਦੌਰ ਦੇ ਵਿੱਚ ਮਾਨਸਿਕ ਬਿਮਾਰੀਆਂ ਦਾ ਵੀ ਵਾਧਾ ਹੁੰਦਾ ਜਾ ਰਿਹਾ, ਹਰੇਕ ਵਿਅਕਤੀ ਮਾਨਸਿਕ ਤੌਰ ਤੇ ਪੀੜਤ ਹੈ, ਪਰ ਜੇਕਰ ਅਸੀਂ ਮਾਨਸਿਕ ਤੌਰ ਤੇ ਤੰਦਰੁਸਤ ਰਹਿਣਾ ਹੈ ਤਾਂ ਸਾਨੂੰ ਸ਼ਰਦਾਈ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੜੋਈ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।